ਸਭ ਭਰੋਸੇ ਦਾ ਬਚਨ ਕੋਈ ਸੁਣਾਓ ਸਾਨੂੰ।
ਭਰੋਸੇ ਦਾ ਬਚਨ ਇਹ ਆ ਵੀ ਛੇਵੇਂ ਪਾਤਸ਼ਾਹ ਜਿਹੜੀ ਪਹਿਲੀ ਜੰਗ ਉਹ ਬਾਜ ਤੋਂ ਹੋਈ। ਸਿੰਘ ਸ਼ਿਕਾਰ ਖੇਡਣ ਗਏ, ਚਿੱਟਾ ਬਾਜ ਸ਼ਾਹਜਹਾਨ ਦਾ ਹੱਥ 'ਚ ਆ ਗਿਆ। ਸਿੰਘਾਂ ਨੇ ਮਹਾਰਾਜ ਨੂੰ ਭੇਟ ਕਰਤਾ। ਸ਼ਾਹਜਹਾਨ ਨੇ ਯਾਰ ਘਰ ਭੇਜ ਕੇ ਬਾਜ ਮੰਗਿਆ, ਮਹਾਰਾਜ ਨੇ ਮਨਾ ਕਰਤਾ ਵੀ ਬਾਜ ਨਹੀਂ ਦੇਣਾ। ਗੱਲ ਬਾਜ ਦੀ ਨਹੀਂ, ਗੱਲ ਅਣਖ ਦੀ ਸੀ ਨਾ, ਸਵੈ ਮਾਨਤਾ ਸੀ, ਗੈਰਤ ਦੀ ਸੀਗੀ। ਚਲੋ ਲਓ ਵਿਚਾਰ, ਸ਼ਾਹਜਹਾਨ ਨੇ ਆਪਣਾ ਇੱਕ ਜਰਨੈਲ ਮੁਖਲਸ ਮੁਖਲਸ ਖਾਨ ਕਰਕੇ ਕੁਛ ਹੋਇਆ, ਉਹਨੂੰ ਸੱਤ ਹਜ਼ਾਰ ਫੌਜ ਦੇ ਕੇ ਮਹਾਰਾਜ ਚੜਾ ਕੇ ਭੇਜਤਾ। ਕਿਲ੍ਹਾ ਲੋਹਗੜ੍ਹ ਮਹਾਰਾਜ ਤਿਆਰ ਕੀਤਾ ਸੀ ਮਹਾਰਾਜ ਨੇ ਕਿਲ੍ਹਾ। ਮਹਾਰਾਜ ਨੂੰ ਪਤਾ ਸੀ ਭਵਿੱਖ ਦਾ। ਇਹ ਉਦੋਂ ਸੁਝੇ ਆਏ, ਕਹਿੰਦੇ ਵੀ ਸੱਤ ਹਜ਼ਾਰ ਦੇ ਵੱਧ ਫੌਜ ਹੈ ਜੀ ਤੇ ਉਹਨਾਂ ਕੋਲ ਚੰਗੇ ਹਥਿਆਰ ਨੇ, ਆਪਣੇ ਕੋਲ ਲੜਨ ਵਾਸਤੇ ਕੁਝ ਨਹੀਂ, ਆਪਾਂ ਕਿਵੇਂ ਜੰਗ ਲੜਾਂਗੇ ਮਹਾਰਾਜ ਮੁਗਲਾਂ ਦੇ ਨਾਲ? ਮਹਾਰਾਜ ਕਹਿੰਦੇ ਵੀ ਉੱਥੇ ਨਾ ਲੱਕੜ ਦੇ ਖੋਲ ਪਏ ਸੀ ਬੇਰੀ ਦੇ, ਇਤਿਹਾਸ ਦੇ ਵਿੱਚ ਵਰਣਨ ਆ।
ਆਹੋ,
ਮਹਾਰਾਜ ਕਹਿੰਦੇ ਵੀ ਇਹਨਾਂ ਨੂੰ ਤੋਪਾਂ ਵਾਂਗੂ ਬੀੜ ਦਿਓ ਕਿਲ੍ਹੇ ਦੇ ਬਾਹਰ, ਲੱਕੜ ਦੇ ਖੋਲ ਆਮ ਜਿਹੜੇ ਹੁੰਦੇ ਆ ਮੋਛੇ, ਤੇ ਇਹਨਾਂ 'ਚ ਬਰੂਦ ਪਾ ਕੇ ਤੇ ਇਹਨਾਂ ਨੂੰ ਅੱਗ ਲਾ ਕੇ ਤੇ ਚਲਾ ਦਿਓ, ਇਹ ਤੋਪਾਂ ਵਾਂਗੂ ਕੰਮ ਕਰਨਗੇ।
ਲੱਕੜ ਦੇ ਨੂੰ।
ਸਿੱਖਾਂ ਨੇ ਕਿਹਾ ਸੱਤ ਹੈ ਮਹਾਰਾਜ। ਸਿੱਖਾਂ ਨੇ ਜਾ ਕੇ ਉਹ ਲੱਕੜ ਦੇ ਖੋਲੇ ਬੀੜ ਕੇ ਬਰੂਦ ਪਾ ਕੇ ਚਲਾਏ ਤੇ ਚੱਲੇ, ਤੇ ਮੁਗਲਾਂ ਦੇ ਪੈਰ ਉਖੜ ਗਏ, ਮੁਗਲ ਭੱਜ ਗਏ ਤੇ ਮਹਾਰਾਜ ਜੰਗ ਜਿੱਤ ਗਏ। ਪਰ ਗੱਲ ਇੱਥੇ ਕਰਨ ਵਾਲੀ ਹੈ ਵੀ ਮਹਾਰਾਜ ਨੇ ਕਿਹਾ ਵੀ ਲੱਕੜ ਦੇ ਵਿੱਚ ਬਰੂਦ ਪਾ ਕੇ ਚਲਾ, ਤੇ ਸਿੰਘਾਂ ਨੇ ਚਲਾਤਾ, ਸਿੰਘਾਂ ਨੇ ਕਿੰਤੂ ਨਹੀਂ ਕੀਤਾ। ਅੱਜ ਦੇ ਬਹੁਤੇ ਢੱਡਰੀਆਂ ਵਰਗੇ ਸਿਆਣੇ ਹੁੰਦੇ ਨਾ, ਦੋ ਸਾਲਾਂ ਦੇ ਪ੍ਰੋਫੈਸਰ, ਉਹਨਾਂ ਕਹਿਣਾ ਮਹਾਰਾਜ ਕਿਹੜੀਆਂ ਗੱਲਾਂ ਕਰਦੇ, ਲੱਕੜਾਂ ਵੀ ਧੁੱਪ ਚੱਲਦੀਆਂ ਹੁੰਦੀਆਂ। ਉਹਨੂੰ ਭਰੋਸਾ ਸੀ ਗੁਰੂ ਦੇ ਬਚਨਾਂ ਦੇ ਉੱਤੇ ਵੀ ਮਹਾਰਾਜ ਨੇ ਕਿਹਾ ਵਾ ਤੇ ਸੱਚ ਆ, ਤੇ ਬਚਨ ਪਗਾਏ ਮਹਾਰਾਜ ਨੇ।
ਵਚਨ ਪਗਾਏ ਉਹਨਾਂ ਨੇ,
ਜਿਹੜਾ ਸਿੱਖ ਅੱਜ ਵੀ ਸਮੇਂ ਦੇ ਵਿੱਚ ਕਲਯੁਗ 'ਚ ਵੀ ਮਹਾਰਾਜ ਦੇ ਬਚਨ ਪਗਾਉਂਦਾ ਨਾ, ਉਹਦੀ ਜਿੱਤ ਹੁੰਦੀ ਆ, ਭਾਵੇਂ ਉਹ ਵਿਕਾਰਾਂ 'ਚ ਹੋਵੇ, ਵਿਕਾਰਾਂ ਨੂੰ ਜਿੱਤਣ ਦੀ ਗੱਲ ਹੋਵੇ, ਭਾਵੇਂ ਉਹ ਦੁਨਿਆਵੀ ਕਿਸੇ ਤਰ੍ਹਾਂ ਦੀ ਗੱਲ ਹੋਵੇ, ਜਿੱਤਾਂ ਹੁੰਦੀਆਂ ਵਾ।
ਭਰੋਸੇ ਦੀ ਗੱਲ।
ਗੱਲ ਭਰੋਸੇ ਦੀ ਆ। ਅੱਜ ਦੇ ਸਿੱਖ ਦੇ ਜਿਹੜੀ ਭਰੋਸਾ ਘਟ ਗਿਆ ਤੇ ਖਵਾਰੀਆਂ ਨੇ।
ਹੂੰ।